ਖਾਇਰਖੀਆਂ ਨੇ ਜਿਵੇਂ ਕਿ ਸਵਾਰੇ ਦਿਹਾੜਿਆਂ ਵਿੱਚ ਸ਼ਰਾਬ ਦੇ ਠੇਕੇ ਹੋ ਗਏ ਮਾਸ ਦੀਆਂ ਦੁਕਾਨਾਂ ਹੋ ਗਈਆਂ ਤਮਾਕੂ ਦੀਆਂ ਦੁਕਾਨਾਂ ਹੋ ਗਈਆਂ ਜਾਂ ਜਿਹੜੇ ਵੀਰ ਟਰੈਕਟਰ ਢਾਲੀਆਂ ਲੈ ਕੇ ਆਉਂਦੇ ਆ ਜਿਹੜੇ ਹੁੱਲੜ ਬਾਜੀ ਕਰਦੇ ਹੋ ਕਿ ਆਏ ਦਿਨ ਐਕਸੀਡੈਂਟ ਹੁੰਦਾ ਜੀ ਆਪਾਂ ਦੇਖਦੇ ਰਹਿੰਦੇ ਰਹਾਂਦੇ ਰੋਡਾਂ ਤੇ ਉੱਚੀ ਉੱਚੀ ਸਪੀਕਰ ਲਾ ਕੇ ਐਦਾਂ ਦੇ ਜਿਹੜੇ ਥੋੜਾ ਜਿਹਾ ਗਲਤ ਕੰਮ ਕਰਦੇ ਉਹਨਾਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਉਹਨਾਂ ਨੂੰ ਰੋਕਿਆ ਜਾਵੇ ਤਾ ਜੋ ਕੋਈ ਅਜਿਹੀ ਘਟਨਾ ਨਾ ਵਾਪਰੇ ਮਰਨੇ ਤਾਂ ਸਾਡੀ ਆ ਸਿੱਖ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਸਾਨੂੰ ਦਰਦ ਹੈ ਇਸ ਚੀਜ਼ ਦਾ ਦੂਜਾ ਜੀ ਜਿਹੜੇ ਉੱਥੇ ਆਪਣੇ ਜਿਹੜੇ ਮਖੋਟੇ ਮੂੰਹ ਤੇ ਕਾਲੇ ਜੇ ਲਾ ਕੇ ਰੱਖਦੇ ਆ ਨਾ ਉਹਦੇ ਨਾਲ ਬੰਦੇ ਦੀ ਪਛਾਣ ਨਹੀਂ ਹੁੰਦੀ ਸ਼ਰਾਰਤੀਆਂ ਸਰ ਕੋਈ ਸ਼ਰਾਰਤ ਕਰ ਜਵੇ ਕੋਈ ਗਲਤ ਕੰਮ ਕਰ ਜਵੇ ਉਸ ਕਰਕੇ ਉਹਨੂੰ ਖਾਸ ਕਰ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਰੀ ਵੀ ਆ ਐਸਡੀਐਸ ਸਾਨੂੰ ਵੀ ਕਿਹਾ ਸਾਤੋਂ ਆਪ ਮੰਗ ਪੱਤਰ ਲੈ ਗਏ ਨੇ ਉਹ ਵੀ ਇਹ ਪੂਰਨ ਤੌਰ ਤੇ ਬੰਦ ਕੀਤੇ ਜਾਣ ਜੀ ਤਰੀਕ ਕਿਹੜੀ ਆ ਜੀ ਤਰੀਕ ਹੈ ਜੀ ਇਹ ਜੀ 20 21 ਤੇ ਆ 22 22 ਆ 22 23 24 ਤਰੀਕ ਆ ਜੀ 22 23 24 ਤਰੀਕ ਹੈ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਭੈਣਾਂ ਦਾ ਸਮਾਨ ਹੁੰਦਾ ਆਦਿਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਇਦਾਂ ਜਿਹੜੀਆਂ ਸਾਡੀਆਂ ਸਤਿਕਾਰਯੋਗ ਭੈਣਾਂ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾ ਤੂੰ ਬਾਹਰ ਰੱਖ ਕੇ ਜਾਣ ਉਹਨਾਂ ਨੂੰ ਇਹ ਨਾ ਵੀ ਲੰਕਾਏ ਹੋਣ ਇਹ ਸਵਾ ਸ਼ੀਦੀ ਸਵਾ ਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀਐਸ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹ ਬੰਦ ਹੋਣ ਜੀ ਬਾਈ ਝੂਲੇ ਤੋਂ ਲੈ ਕੇ ਗੱਲ ਕੀਤੀ ਇਹ ਵਾਰ-ਵਾਰ ਕਿਉਂ ਕਹਿਣਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਵਾ ਦੇ ਵਿਹੜੇ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸ ਡੀ ਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣੇ ਜੇ ਇਹਦਾ ਪੂਰਨ ਹਾਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮੋਰੰਡਾਂ ਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੁੱਲੇ ਆ ਜੀ ਆਹ ਖੁੱਲਾ ਜੀ ਆਹ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪਵੇ ਉਹ ਅਸੀਂ ਵੀ ਪ੍ਰਚਾਰਕ ਆ ਜੀ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਕੀਰਤੀ ਸਿੰਘ ਆ ਸਾਰੇ ਇਹ ਹਾਂਜੀ ਠੇਕੇਦਾਰਾਂ ਨਾਲ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਇਹ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ਹੀਦੀ ਦਿਹਾੜੇ 'ਚ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ ਕਿਹੜੀ ਆ ਜੀ ਤਰੀਕ ਹੈ ਜੀ ਇਹਦੀ 20 21 ਤੇ ਆ 22 22 22 23 24 ਤਰੀਕ ਆ ਜੀ 22 23 24 ਤਰੀਕ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਪਹਿਣਾ ਦਾ ਸਮਾਨ ਹੁੰਦਾ ਆ ਅਦਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਐਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਭੈਣਾਂ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾ ਬਾਹਰ ਰੱਖੇ ਜਾਣ ਉਹਨਾਂ ਨੂੰ ਇਹ ਨਾ ਵੀ ਲਮਕਾਏ ਹੋਣ ਇਹ ਸਵਾ ਸ਼ੀਦੀ ਸਵਾ ਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਜੀ ਸਾਹਿਬ ਨੂੰ ਬੇਨਤੀ ਕੀਤੀ ਆ ਇਹ ਬੰਦ ਹੋਣ ਜੀ ਬਾਈ ਝੂਲਿਆਂ ਤੋਂ ਲੈ ਕੇ ਗੱਲ ਕੀਤੀ ਹੈ ਬਾਰ ਬਾਰ ਕਿਉਂ ਕਹਿਣਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਬਾ ਦੇ ਵਿਹੜਾ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆਂ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਜੇ ਇਹਦਾ ਪੂਰਨ ਹਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮਨੰਡਾਂ ਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੁੱਲੇ ਆ ਜੀ ਆਹ ਖੁੱਲਾ ਜੀ ਆਹ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਨਾ ਕ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਕੀਰਤੀ ਸਿੰਘਾ ਸਾਰੇ ਇਹ ਹਾਂਜੀ ਠੇਕੇ ਨੂੰ ਲੈ ਕੇ ਉਹਨਾਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਅਸੀਂ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ਹੀਦੀ ਦਿਹਾੜੇ 'ਚ ਠੇਕੇ ਜਿਹੜੇ ਆ ਉਹ ਬੰਦ ਰੱਖੋ ਮੈਂ ਇਹੀ ਕਹਿਣਾ ਚਾਹੁੰਦਾ ਜੀ ਅੱਜ ਅਸੀਂ ਮੰਗ ਪੱਤਰ ਦਿੱਤਾ ਐਡੀਐਮ ਸਾਹਿਬ ਨੂੰ ਜਿਹੜਾ ਵੀ ਆਪਣੇ ਮੀਟ ਦੀਆਂ ਠੇਕੇ ਤੇ ਦੁਕਾਨਾਂ ਨੇ ਉਹ ਬ ਤੇ ਅਸੀਂ ਇਹਦੇ ਵਿੱਚ ਸੰਬੰਧ ਵਿੱਚ ਹੀ ਆਏ ਹਾਂ ਸਾਰੇ ਇਕੱਠੇ ਹੋ ਗਏ ਉਹ ਕੀ ਕਹਿਣਾ ਚਾਹੋ ਆਈ ਸੰਗਤ ਨੂੰ ਕੀ ਕਹਿਣਾ ਜੀ ਅਸੀਂ ਸੰਗਤ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਟਰੈਕਟਰਾਂ ਤੇ ਉੱਚ ਉੱਚ ਟਰੈਕ ਲਾ ਕੇ ਆਉਂਦੇ ਨੇ ਕਈ ਕਈ ਮੂਰੇ ਮਗਰਾੜਾ ਤੇ ਬੈਠ ਕੇ ਆਉਂਦੇ ਨੇ ਪਰ ਉਹ ਗਲਤ ਕੰਮ ਆ ਨਾ ਬੈਠਣ ਤੇ ਆਪਣੀ ਤਾਂ ਕਿ ਸੇਵਾ ਕਰਨ ਇੱਥੇ ਆਪਣਾ ਜੋ ਸਿੱਧੀ ਦਿਹਾੜੇ ਚੱਲਦੇ ਨੇ ਉਹ ਸੇਵਾ ਜੱਜ ਕੇ ਕਰਨਾ ਆਪਣੀ ਆ ਕੇ ਜਿਹੜੇ ਅਜੇ ਦੁਕਾਨਾਂ ਲਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਦੁਕਾਨਾਂ ਨਾ ਲੱਗਣ ਸਿੱਧੀ ਦਿਹਾੜਾ ਵਾ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਆ ਜਥ ਬੀਏ ਤੇ ਨੱਥ ਪਾਈ ਜਾਵੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਇੱਥੇ ਸਿੱਧੀ ਦਿਖਾੜੇ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜਾ ਇਹ ਕੰਮ ਕਰ ਰਹੇ ਉਹਨਾਂ ਦਾ ਇਹ ਫਰਜ ਆ ਪਰ ਅਸੀਂ ਮੰਗ ਪੱਤਰ ਦਿੱਤਾ ਹੈ ਡੀਐਮ ਸਾਹਿਬ ਨੂੰ ਅਸੀਂ